ਪਰਧਾਨ ਜੀ ਅੱਜ ਦਾ ਕੀ ਮਾਮਲਾ ਹੈਗਾ ਇਹ ਅੱਜ ਅਸੀਂ ਮਾਛੂਆੜਾ ਖੇਤੀਬਾੜੀ ਦਫ਼ਤਰ ਪਹੁੰਚੇ ਆ ਕਿਉਂਕਿ ਸਾਨੂੰ ਬਹੁਤ ਸ਼ਿਕਾਇਤਾਂ ਮਿਲ ਰਹੀਆਂ ਨੇ ਵੀ ਜਿਹੜੇ ਦੁਕਾਨਦਾਰ ਨੇ ਆਪਣੀ ਜਿਹੜਾ ਫੈਟੀਲਾਈਜ਼ਰ ਤੇ ਜੋ ਵੀ ਦੁਕਾਨਾਂ ਨੇ ਉੱਤੇ ਜਾਨਕਿ ਜੇ ਡਾਈ ਆਉਂਦਾ ਵੀ ਆ ਤਾਂ ਉਹਦੇ ਨਾਲ ਜਿਹੜਾ ਫालतू ਸਮਾਨ ਦਿੱਤਾ ਜਾ ਰਿਹਾ ਅਸੀਂ ਖੇਤੀਬਾੜੀ ਦਫ਼ਤਰ ਨੂੰ ਬੇਨਤੀ ਕੀਤੀ ਆ ਬਈ ਕੱਲੀ ਕੱਲੀ ਦੁਕਾਨ ਚੈੱਕ ਕੀਤੀ ਜਾਵੇ ਠੀਕ ਹੈ ਜੀ ਜੇ ਡਾਈ ਪਿਆਵਾ ਕਿਸਾਨਾਂ ਨੂੰ ਤੁਸੀਂ ਕੋਲ ਖੜ ਕੇ ਚਕਾਓ ਦੂਸਰਾ ਅਸੀਂ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਆਂ ਬਈ ਤੁਸੀਂ ਬੇਸ਼ੱਕ ਡਾਈ ਨਾ ਲਓ ਸਾਨੂੰ ਕੋਈ ਮਤਲਬ ਨਹੀਂ ਇਸ ਤਾਂ ਪਰ ਅਸੀਂ ਸੋਨੂੰ ਨਾਲ ਸਮਾਨ ਦੇ ਕੇ ਨਹੀਂ ਜੱਤਾਂ ਨੂੰ ਚਕਾਉਣ ਦੇਣਾ ਸਰਕਾਰ ਦਾ ਮਾਮਲਾ ਸਰਕਾਰ ਆਪ ਨੇ ਜਿੱਠੂਗੀ ਅਸੀਂ ਸਰਕਾਰ ਦੇ ਮੂਹਰੇ ਪਿੱਟਾਂਗੇ ਪਿੱਟ ਸਿਆਪਾ ਕਰਾਂਗੇ ਸਰਕਾਰ ਸਾਡਾ ਹੱਲ ਕਰੂਗੀ ਪਰ ਤੁਸੀਂ ਕਿਸੇ ਵੀ ਕੰਪਨੀ ਤੋਂ ਨਾਲ ਕੋਈ ਬੇਲੋੜਾ ਸਮਾਨ ਨਹੀਂ ਲੈਣਾ ਜੇ ਤੁਸੀਂ ਲੈਨੇ ਹੋ ਅਸੀਂ ਉਹ ਸਖਤ ਸਾਵਧਾਨੀ ਵਿੱਚ ਵਿਰੋਧ ਕਰਦੇ ਆ ਅਸੀਂ ਕਿਸਾਨਾਂ ਨੂੰ ਇੱਕ ਦੋ ਤੋਂ ਥੈਲਿਆਂ ਦੇ ਨਾਲ 12-1500 ਦਾ ਸਮਾਨ ਨਹੀਂ ਲੈਣ ਦੇਣਾ ਇਹ ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਅੱਜ ਅਸੀਂ ਕੱਲੀ-ਕੱਲੀ ਮੱਛਵੜੇ ਦੀ ਦੁਕਾਨ ਦੇ ਨਾਲ ਜਾ ਕੇ ਖੇਤੀਬਾੜੀ ਵਿਭਾਗ ਦੇ ਨਾਲ ਜਾ ਕੇ ਚੈੱਕ ਕਰਨਾ ਜਿਹੜਾ ਫालतू ਸਮਾਨ ਆ ਬਈ ਤੇ ਡਾਈ ਪਿਆ ਵਾ ਜਿੱਥੇ ਉਹ ਅਸੀਂ ਆ ਜਿਹੜੇ ਕਿਸਾਨਾਂ ਨੂੰ ਲੋੜਾ ਇਹ ਉਹਨਾਂ ਨੂੰ ਅਸੀਂ ਆਪਣਾ ਦਬਾਵਾ। ਇਹੋ ਜਿਹਾ ਮਾਮਲਾ ਆਇਆ ਵੀ ਸਾਹਮਣੇ। ਦੇਖੋ ਜੀ ਬਹੁਤ ਸਿਕਾਇਤਾਂ ਆਉਂਦੀਆਂ ਨੇ ਤੁਸੀਂ ਦੇਖਦੇ ਹੋ ਕਿਉਂਕਿ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਥਲੜੇ ਅਫਸਰ ਕੋਈ ਕਾਰਵਾਈ ਕਰਦੇ ਨੇ ਉਤੋਂ ਪ੍ਰੈਸ਼ਰ ਆ ਜਾਂਦਾ। ਮੈਂ ਉਹਨਾਂ ਅਫਸਰਾਂ ਨੂੰ ਵੀ ਬੇਨਤੀ ਕਰਦਾ ਵੀ ਅਸੀਂ ਤੁਹਾਡੇ ਘਰਾਂ ਮੂਹਰੇ ਆਵਾਂਗੇ ਹਾਂ। ਜੇ ਨਾ ਕੋਈ ਤੁਸੀਂ ਹੱਲ ਕਰਿਆ ਜਾਂ ਤੁਸੀਂ ਪ੍ਰੈਸ਼ਰਾਈਜ਼ ਕਰਦੇ ਹੋ ਥਲੜੇ ਅਫਸਰਾਂ ਨੂੰ ਆਪਣਾ ਇਸ ਗੱਲੇ ਕਰੀਂ ਧਿਆਨ ਦਿਓ। ਅਸੀਂ ਡਾਕਟਰ ਵੀ ਆਉਣਾ ਤੁਹਾਡੇ ਦਰ ਘਰਾਂ ਦੇ ਮੂਹਰੇ ਆ ਕੇ ਬੈਠਾਂਗੇ। ਕਿਉਂਕਿ ਜੱਟ ਐਨਾ ਲਾ ਲੁੱਟ ਹੋ ਰਹੀ ਆ ਕਿਸਾਨ ਦੀ ਬਹੁਤ ਜ਼ਿਆਦਾ ਇਹਦੇ ਬਲ ਨਾ ਸਰਕਾਰ ਦਾ ਧਿਆਨ ਆ ਨਾ ਕਿਸੇ ਅਫਸਰਾਂ ਦਾ ਆਪਣੇ ਕਕਾਏਬਲਾਂ ਦੇ ਵਿੱਚ ਬੈਠੇ ਨੇ ਕੋਈ ਉਹਨਾਂ ਦਾ ਧਿਆਨ ਨਹੀਂ ਡੀਪੀ ਹੈ ਨਹੀਂ ਸਾਡੇ ਇਲਾਕੇ ਦੇ ਵਿੱਚ ਵੀ 30 ਰੁਪਏ ਰੇਕ ਲਗਣਾ ਜੀ ਉਹ ਵੀ ਲੰਘਿਆ ਸਾਡੀ ਜਿਹੜੀ ਪੂਰੀ ਬੇਲਟ ਆ ਖੇਤੀਬਾੜੀ ਆ ਆਪਣੇ ਆਲੂ ਦੀ ਆ ਸਾਡੇ ਕਿਸਾਨਾਂ ਦੇ ਕੋਲ ਬਿਲਕੁਲ ਡਾਈ ਨਹੀਂ ਹੈਗਾ ਸਾਡੀ ਫਸਲ ਜਿਹੜੀ ਆ ਲੇਟ ਹੋ ਰਹੀ ਸਰ ਤੁਹਾਡਾ ਨਾਂ ਕੀ ਹੈ ਤੇ ਅਹੁਦਾ ਕੀ ਦੱਸੋ ਮੇਰਾ ਨਾਮ ਰਮੇਂਦਰ ਸਿੰਘ ਮੈਂ ਬਲਾਕ ਖੇਤੀ ਬੜੀ ਅਫਸਰ ਮਾਚੀ ਬੜਾ ਸਾਹਿਬ ਸਰਬਾਰ ਕਿਸਾਨ ਘਰ ਨਾਲ ਲਾਣ ਨੂੰ ਬੈਠੇ ਨੇ ਤੁਹਾਡੇ ਕੋਲ ਵੀ ਆਏ ਹੋਣੇ ਕੀ ਮਾਮਲਾ ਹੈ ਹਾਂਜੀ ਕਿਸਾਨ ਆ ਕੇ ਮਿਲੇ ਨੇ ਕਿਸਾਨਾਂ ਦਾ ਜਿਹੜਾ ਮੁੱਖ ਮਸਲਾ ਵਾ ਉਹ ਡੀਏਪੀ ਦੀ ਦੀ ਡਿਮਾਂਡ ਡੀਏਪੀ ਦੀ ਸ਼ਾਰਟੇਜ ਚੱਲ ਰਹੀ ਹੈ ਤੇ ਸ਼ਾਰਟੇਜ ਇਹ ਇਹਨਾਂ ਦਾ ਕੰਪਨੀਆਂ ਦਾ ਜਿਹੜਾ ਸਰਕਾਰ ਨਾਲ ਸਬਸਿਡੀ ਦਾ ਜਿਹੜਾ ਉਹ ਸੀਗਾ ਰੋਲਾ ਇਹ ਕਾਫੀ ਹੱਦ ਤੱਕ ਪਹਿਲਾਂ ਹੱਲ ਹੋ ਗਿਆ ਸੀਗਾ ਜਿਸ ਕਰਕੇ ਜਿਹੜੇ ਰੈਕ ਜਿਹੜੇ ਚਾਲੂ ਹੋ ਗਏ ਸੀਗੇ ਤੇ ਦੋ ਵੱਡੇ ਰੈਕ ਆਪਣੇ ਲੁਧਿਆਣੇ ਪਹਿਲਾਂ ਲੱਗ ਵੀ ਚੁੱਕੇ ਆ ਇੱਕ 29 ਤਰੀਕ ਦਾ ਸੀਗਾ ਤੇ ਉਹ ਜਿਹੜਾ ਰੈਕ ਆ ਉਹ ਲੇਟ ਹੋ ਗਿਆ ਵਾ ਸੰਭਾਵਨਾ ਕਿ ਹਫਤੇ ਤੱਕ ਜਿਹੜਾ ਡੀਏਪੀ ਦਾ ਰੈਕ ਆ ਗਿਆ ਕੀ ਕਾਰਨ ਹੋਰ ਕੀ ਕਾਰਨ ਹੋ ਸਕਦਾ ਜੀ ਇਹਦਾ ਜੀ ਇਹ ਹੈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਰਾ ਮਟੀਰੀਅਲ ਹੁੰਦਾ ਜਿਹਦੇ ਤੋਂ ਡੀਏਪੀ ਤਿਆਰ ਹੁੰਦਾ ਵਾ ਉਹਦੇ ਵੀ ਜਿਹੜੇ ਰੇਟ ਵਧ ਚੁੱਕੇ ਆ ਤੇ ਦੂਸਰਾ ਇਹ ਆ ਵੀ ਇਹ 100% ਹੀ ਲਗਭਗ ਬਾਹਰੋਂ ਆਉਂਦਾ ਵਾ। ਇਹ ਪ੍ਰਾਈਵੇਟ ਦੁਕਾਨਾਂ ਤੇ ਜਿਵੇਂ ਬਾਹਰ ਪਿਆ ਤਾਂ ਉਹ ਕਿਸਾਨ ਦਿੰਦੇ ਆ ਨਾਲ ਇਹ ਕਿਸਾਨ ਕਹਿ ਰਹੇ ਆ ਕੋਈ ਹੈ ਇਦਾਂ ਦਾ ਆ ਮਾਮਲਾ ਕੋਈ। ਹਾਂਜੀ ਇਹਦੇ ਵਿੱਚ ਹੈ ਇੱਕ ਨਾ ਨੈਨੋ ਯੂਰੀਆ ਜਾਂ ਨੈਨੋ ਡੀਏਪੀ ਜਿਹੜਾ ਸੈਂਟਰ ਗਵਰਨਮੈਂਟ ਨੇ ਜਾਂ ਇਸਕੋ ਨੇ ਇੱਕ ਲਾਂਚ ਕੀਤਾ ਸੀਗਾ। ਉਹ ਜਿਹੜੀ ਖਾਦ ਸੀਗੀ ਇਹ ਜਿੰਨੀਆਂ ਵੀ ਇਹ ਸਬਸਿਡਾਈਜ਼ਡ ਖਾਦਾਂ ਆ ਜਿਵੇਂ ਯੂਰੀਆ ਜਾਂ ਡੀਏਪੀ ਇਨਾਂ ਦੇ ਬਦਲ ਦੇ ਤੌਰ ਤੇ ਵਰਤਣ ਲਈ ਸੀਗੀਆਂ ਤੇ ਸੈਂਟਰ ਗਵਰਨਮੈਂਟ ਦੀ ਵੀ ਇਹੀ ਆ ਵੀ ਜਿਹੜੀ ਸਬਸਿਡੀ ਇੰਨੇ ਵੱਡੇ ਪੱਧਰ ਤੇ ਖਾਦਾਂ ਉੱਪਰ ਜਿਹੜੀ ਜਾ ਰਹੀ ਹੈ ਉਸ ਨੂੰ ਘਟਾਉਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਸੀਗਾ ਤੇ ਉਹ ਚੀਜ਼ ਨਵੀਂ ਆ ਨਵੀਂ ਹੋਣ ਕਰਕੇ ਫਾਰਮਰ ਦੇ ਵਿੱਚ ਉਹਨੂੰ ਫਾਰਮਰ ਅਕਸੈਪਟ ਕਰਨ ਦੇ ਲਈ ਹਜੇ ਥੋੜਾ ਟਾਈਮ ਲੱਗੂਗਾ ਤੇ ਨੈਨੋ ਜਿਹੜਾ ਯੂਰੀਆ ਵਾ ਉਹ ਆ ਰਿਹਾ ਵਾ ਉਹ 3 ਸਾਲ ਹੋ ਗਏ ਆ ਨੈਨੋ ਡੀਏਪੀ ਵੀ ਜਿਹੜਾ ਹੁਣ ਸ਼ੁਰੂ ਹੋਇਆ ਸੀਗਾ ਲੇਕਿਨ ਇਸ ਤਰ੍ਹਾਂ ਵੀ ਜਿਹੜੀ ਕਿਸਾਨਾਂ ਨੂੰ ਜਿਵੇਂ ਡੀਏਪੀ ਪਹਿਲਾਂ ਪੁਰਾਣਾ ਵਰਤ ਰਹੇ ਆ ਜਿਵੇਂ ਕਣਕ ਦੇ ਵਿੱਚ ਜਾਂ ਆਲੂ ਦੇ ਵਿੱਚ ਥੱਲੇ ਹੋਰ ਕਰਨਾ ਕਹ ਲੋ ਜਾਂ ਥੱਲੇ ਛੱਟਾ ਮਾਰਨਾ ਸੌਖਾ ਲੱਗਦਾ ਵਾ ਇਹ ਜਿਹੜੀ ਨੈਨੋ ਯੂਰੀਆ ਜਾਂ ਨੈਨੋ ਡੀਏਪੀ ਦੀ ਸਪਰੇ ਦੇ ਵਿੱਚ ਇਹ ਵਰਤੋ ਹਣੀ ਆ ਤੇ ਇਸ ਕਰਕੇ ਜਿਹੜਾ ਇਹ ਕਿਸਾਨ ਜਿਹੜਾ ਨਹੀਂ ਲੈ ਰਹੇ ਹੈਗੇ ਤੇ ਹੋਰ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਟੈਗਿੰਗ ਕੋਈ ਡీలਰ ਕਰਦਾ ਵਾ ਤਾਂ ਉਹ ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੁਰੰਤ ਉਹਦੇ ਤੇ ਕਾਰਵਾਈ ਕਰਾਂਗੇ ਹੁਣ ਤੁਹਾਡੇ ਕਿਸਾਨਾਂ ਨੂੰ ਕੀ ਅਪੀਲ ਹੈ ਮੇਰੀ ਕਿਸਾਨਾਂ ਨੂੰ ਇਹੀ ਅਪੀਲ ਹੈ ਵੀ ਜਿੱਦਾਂ ਦੇ ਹਾਲਾਤ ਡੀਏਪੀ ਖਾਦ ਦੇ ਬਣੇ ਹੋਏ ਆ ਇਹਦੇ ਬਦਲ ਦੇ ਵਿੱਚ ਜਿਹੜੇ ਮਾਰਕੀਟ ਦੇ ਵਿੱਚ ਬਹੁਤ ਖਾਦਾਂ ਆ ਰਹੀਆਂ ਜਿਨ੍ਹਾਂ ਦੇ ਵਿੱਚੋਂ ਫਾਸਫੋਰਸ ਤਾ ਜਿਹੜਾ ਉਹ ਸਾਡੀਆਂ ਅਗਲੀਆਂ ਫਸਲਾਂ ਨੂੰ ਮਿਲ ਸਕਦਾ ਵਾ ਜਿੱਦਾਂ ਇੱਕ ਟੀਐਸਪੀ ਟ੍ਰਿਪਲ ਸੁਪਰ ਫਾਸਫੇਟ ਖਾਦ ਆਈ ਆ ਉਦੇ ਵਿੱਚ ਜਿਹੜੀ 46% ਫਾਸਫੋਰਸ ਦੀ ਮਾਤਰਾ ਵਾ 91 ਕੇ 12 32 16 ਆਉਂਦਾ ਵਾ ਉਹਦੇ ਵਿੱਚ 32% ਆ 1 20 20 0 13 ਆਉਂਦਾ ਉਹਦੇ ਵਿੱਚ 20% ਆ ਇਸੇ ਤਰ੍ਹਾਂ ਹੀ ਸੁਪਰ ਫਾਸਫੇਟ ਆ 16% ਆ ਇਸ ਤਰ੍ਹਾਂ ਦੀਆਂ ਕਾਫੀ ਖਾਦਾਂ ਹੈਗੀਆਂ ਵਾ ਜਿਨ੍ਹਾਂ ਨੂੰ ਅਸੀਂ ਡੀਏਪ ਦੇ ਬਦਲ ਦੇ ਵਿੱਚ ਵਰਤ ਸਕਦੇ ਹਾਂ